ਜਿਸ ਤਰ੍ਹਾਂ ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲਾ ਕੇ ਸਤਿਗੁਰੂ ਇਸ ਧਰਤੀ ਤੇ ਆਉਂਦੇ ਆ, ਗੁਰੂ ਅਰਜਨ ਸਾਹਿਬ ਜੀ ਨੇ ਗਰੀਬਾਂ ਦੀਆਂ ਝੋਲੀਆਂ ਭਰ ਭਰ ਕੇ ਤੋਰਿਆ ਔਰ ਆਪਣੇ ਪੁੱਤਰ ਦੇ ਜਨਮ ਦੀ ਖੁਸ਼ੀ ਅੰਦਰ ਇੱਕ ਖੂਹ ਲੁਆਇਆ ਜਿਹਨੂੰ ਛੇ ਮਾਹਲਾਂ ਚੱਲਦੀਆਂ। ਆਹੋ। ਉਸ ਗੁਰਦੁਆਰੇ ਦਾ ਨਾਂ ਛੇਹਰਟਾ ਸਾਹਿਬ ਹੈ। ਮੈਂ ਕਈ ਵਾਰਾਂ ਦਰਸ਼ਨ ਕਰਕੇ ਆਇਆ ਔਰ ਉੱਥੇ ਪੂਰਨਮਾਸੀ ਦਾ ਬਹੁਤ ਭਾਰੀ ਜੋੜ ਮੇਲਾ ਭਰਦਾ, ਨਿਆਸੀਆਂ ਦੇ ਉੱਥੇ ਆਸਾਂ ਪੂਰੀਆਂ ਹੁੰਦੀਆਂ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਆਗਮਨ ਹੋਇਆ। ਇਹਨਾਂ ਦੀ ਤਾਈ ਜਿਹੜੀ ਕਰਮੋ ਸੀ, ਜਦੋਂ ਉਹਨੂੰ ਪਤਾ ਲੱਗਾ, ਉਹਦੀ ਹਿੱਕ ਉੱਤੇ ਸੱਪ ਲੇਟਿਆ। ਉਹਨੇ ਆਪਣੇ ਘਰ ਵਾਲੇ ਪ੍ਰਿਥੀ ਚੰਦ ਨੂੰ ਆਖਿਆ, ਤੇਰਾ ਬਚਨ ਝੂਠਾ ਤੇ ਬਾਬਾ ਬੁੱਢਾ ਸਾਹਿਬ ਦੇ ਵਰ ਪੂਰੇ ਹੋ ਗਏ। ਸ਼ਰੀਕਾਂ ਦੇ ਘਰ ਪੁੱਤ ਜੰਮ ਪਿਆ। ਓਹੋ। ਉਹਨੇ ਆਖਿਆ, ਜਿੰਨਾ ਚਿਰ ਤੂੰ ਬਾਲਕ ਨੂੰ ਮਰਵਾ ਨਾ ਦਿੰਦਾ, ਵਾਹਿਗੁਰੂ, ਓਨਾ ਚਿਰ ਮੈਂ ਸੁੱਖ ਦਾ ਸਾਹ ਨਹੀਂ ਲੈਣਾ। ਓਹੋ। ਸਕੀ ਤਾਈ ਤੇ ਸੋਚਾਂ ਮਨ ਵਿੱਚ ਕੀ ਲੈ ਕੇ ਬੈਠੀ ਆ। ਵਾਹਿਗੁਰੂ। ਪ੍ਰਿਥੀ ਚੰਦ ਨੇ ਆਖਿਆ, ਫਿਕਰ ਨਾ ਕਰ ਕਰਮੋ, ਬਾਲਕ ਨੇ ਜਨਮ ਹੀ ਲਿਆ ਨਾ। ਆਹੋ। ਜਦੋਂ ਪਲੂਗਾ ਪਤਾ ਤਾਂ ਲੱਗੂਗਾ। ਮੇਰੇ ਹੱਥ ਬੜੇ ਲੰਮੇ ਆ, ਜਦੋਂ ਮੇਰੇ ਕਾਬੂ ਆ ਗਿਆ, ਫਿਰ ਦਵਾਈਆਂ ਨੇ ਕੰਮ ਨਹੀਂ ਕਰਨਾ। ਆਹੋ। ਤੂੰ ਫਿਕਰ ਨਾ ਕਰ, ਮੈਂ ਇਹ ਕੰਮ ਸਿਰੇ ਨਹੀਂ ਚੜ੍ਹਨ ਦਿੰਦਾ। ਜਿਹੜਾ ਗੱਦੀ ਦਾ ਛੇਵਾਂ ਗੁਰੂ ਬਹਿਣਾ ਨਾ, ਉਹ ਆਪਣਾ ਪੁੱਤਰ ਮਿਹਰਬਾਨ ਹੀ ਬਹਵੇਗਾ। ਪ੍ਰਿਥੀ ਚੰਦ ਨੇ ਫਿਰ ਕੋਝੀਆਂ ਚਾਲਾਂ ਸ਼ੁਰੂ ਹੀ ਕੀਤੀਆਂ ਕਰਨੀਆਂ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਇੱਕ ਦਾਈ ਨੂੰ ਲਾਲਚ ਦਿੱਤਾ, ਉਹਨੂੰ 500 ਰੁਪਈਆ ਦਿੱਤਾ, ਤੂੰ ਬਾਲਕ ਨੂੰ ਖਿਡਾਉਣ ਜਾਨੀ ਆ, ਕੋਈ ਨਾ ਕੋਈ ਢੰਗ ਬਣਾ ਕੇ ਉਸ ਬਾਲਕ ਨੂੰ ਜਾਨੋਂ ਮਾਰ ਦੇ, ਬਾਕੀ ਦਾ ਕੰਮ ਮੈਂ ਆਪੇ ਸੰਭਾਲ ਲੂੰਗਾ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਉਸ ਦਾਈ ਨੇ ਆਪਣੀ ਛਾਤੀ ਨੂੰ ਜ਼ਹਿਰ ਲਾਇਆ। ਅਪਰਾਧੀ ਦੂਣਾ ਨਿਵੇਂ ਨਿਉ ਨਿਉ ਕੇ ਡੰਡੌਤਾਂ ਕਰਦੀ ਮਾਤਾ ਗੰਗਾ ਜੀ ਨੂੰ।
ਓਹੋ।
ਆਂਹਦੇ ਕੁੱਛੜ ਚੁੱਕ ਲਿਆ ਬਾਲਕ ਨੂੰ, ਬਾਹਰ ਲੈ ਗਈ, ਕਦੀ ਸੱਜਾ ਵੇਂਹਦੀ, ਕਦੀ ਖੱਬਾ ਵੇਂਹਦੀ, ਕਦੀ ਧਰਤੀ ਤੇ ਲੇਟ ਜਾਂਦੀ ਆ। ਜਦੋਂ ਅੱਖ ਬਚਾ ਕੇ ਬਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਆਪਣਾ ਸ਼ੀਰ ਪਾਉਣ ਲੱਗੀ ਆ ਮੁਖ ਵਿੱਚ, ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਸ ਦਾਈ ਦੇ ਪ੍ਰਾਣ ਹੀ ਖਿੱਚ ਲਏ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇਹ ਚਾਲ ਫੇਲ ਹੋ ਗਈ। ਇੱਕ ਬ੍ਰਾਹਮਣ ਸੀ ਜਿਹੜਾ ਗੁਰੂ ਮਹਾਰਾਜ ਨੇ ਰੋਜ਼ ਦਹੀਂ ਛਕਾਇਆ ਕਰਦਾ ਸੀ। ਪਿੱਛੇ ਬੱਚੇ ਨੂੰ ਖਿਡਾਉਣ ਵਾਸਤੇ ਖਡਾਵੇ ਰੱਖੇ ਜਾਂਦੇ ਸੀ।
ਇਹ ਬ੍ਰਾਹਮਣ ਰੋਜ਼ ਛੇਵੇਂ ਪਾਤਸ਼ਾਹ ਨੂੰ ਦਹੀਂ ਛਕਾਇਆ ਕਰਦਾ ਸੀ। ਇੱਕ ਦਿਨ ਪਿਰਥੀ ਨੇ ਘਰ ਵਿੱਚ ਬੁਲਾਇਆ, ਆਂਹਦਾ, "ਉਹ ਤੈਨੂੰ ਗੁਰੂ ਘਰੋਂ ਕੀ ਮਿਲਦਾ?" ਉਹਨੇ ਆਖਿਆ, "ਜੀ ਛਕਣ ਛਕਾਉਣ ਜੋਗੀ ਮਾਇਆ ਮਿਲ ਜਾਂਦੀ ਆ, ਗੁਜ਼ਾਰਾ ਬੁਜ਼ਾਰਾ ਚੱਲੀ ਜਾਂਦਾ।" ਉਹਨੇ ਆਖਿਆ, "ਉਹ ਕਮਲਿਆ, ਕਿੰਨਾ ਚਿਰ ਨੌਕਰੀ ਕਰਦਾ ਰਹੇਂਗਾ?
ਆਹੋ।
ਕਿਤੇ ਵੱਡਿਆਂ ਨਾਲ ਜਰਾਨੇ ਪਾ ਕੇ ਵੇਖ, ਤੇਰੇ ਕੁਲਾਂ ਵਾਲੇ ਧੋਣੇ ਧੋ ਕੇ ਰੱਖ ਦੂੰਗਾ। ਉਹਨੇ ਆਖਿਆ, "ਗੱਲ ਕੀ ਆ?" ਉਹਨੇ ਆਖਿਆ, "ਗੱਲ ਬਾਅਦ ਦੱਸੂੰਗਾ, ਪਹਿਲਾਂ ਮੇਰੇ ਨਾਲ ਪ੍ਰਣ ਕਰ ਵੀ ਇਹ ਗੱਲ ਬਾਹਰ ਨਾ ਜ਼ਾਹਰ ਹੋਵੇ, ਕਿਉਂਕਿ ਵੱਡਾ ਪਾਪ ਕਰਾਉਣਾ ਸੀ।" ਉਹਨੇ ਆਖਿਆ, "ਤੂੰ ਬਾਲਕ ਨੂੰ ਰੋਜ਼ ਦਹੀਂ ਛਕਾਉਣਾ, ਆ ਲੈ ਜ਼ਹਿਰ ਦੀ ਪੁੜੀ, ਜਦੋਂ ਦਹੀਂ ਛਕਾਏਂਗਾ, ਉਸ ਦਹੀਂ ਦੇ ਵਿੱਚ ਘੋਲ ਕੇ ਉਸ ਬਾਲਕ ਹਰਗੋਬਿੰਦ ਨੂੰ ਛਕਾ ਦੇ। ਮੇਰੀ ਦਿੱਲੀ ਦਰਬਾਰ ਤੱਕ ਪਹੁੰਚ ਆ, ਤੇਰੀ ਕੋਈ ਵਾ ਵੱਲੇ ਨਹੀਂ ਵੇਖ ਸਕਦਾ। ਮੋਹਰਾਂ ਤੇ ਜਗੀਰਾਂ ਲੈ ਲਈਂ ਅਣਮੁੱਲੀਆਂ, ਮਾਇਆ ਦੀਆਂ ਥੈਲੀਆਂ ਤੇਰੇ ਲਈ ਖੁੱਲ੍ਹੀਆਂ।
ਓਏ ਪੰਡਾਂ ਨਾਲ,
ਪੰਡਾਂ ਨਾਲ ਢੋ ਲਈਂ ਭਾਵੇਂ ਢੋਣੇ ਪੰਡਤਾ, ਪਾ ਦੇ ਰੋਣੇ ਪੰਡਤਾ।
ਹੱਸਦੇ ਘਰਾਂ 'ਚ ਰੋਣੇ ਪੰਡਤਾ।
ਗੱਦੀ ਗੁਰੂ ਗੱਦੀ ਮਿਲੂ ਜਦੋਂ ਮਿਹਰਬਾਨ ਨੂੰ, ਤੇ ਉਦੋਂ ਤੇਰੀ ਪੰਡਤਾ ਵਧਾ ਦੂੰ ਸ਼ਾਨ ਨੂੰ।
ਮਿਹਰਬਾਨ ਨੂੰ, ਵਧਾ ਦੂੰ ਸ਼ਾਨ ਨੂੰ।
ਤੇਰੇ ਕੀ ਮਰਬੇ ਉਹਨੇ ਖੋਹਣੇ ਪੰਡਤਾ, ਹੱਸਦੇ ਘਰਾਂ 'ਚ ਪਾ ਦੇ ਰੋਣੇ ਪੰਡਤਾ।
ਆਹਾ। ਰੋਣੇ ਪੰਡਤਾ।
ਲਾਲਚ ਦੇ ਰਿਹਾ ਪ੍ਰਿਥੀ ਚੰਦ ਉਸ ਬ੍ਰਾਹਮਣ ਨੂੰ। ਲਾਲਚ ਬੁਰੀ ਬਲਾ ਹੈ, ਇਸਸੇ ਖੁਦਾ ਬਚਾਏ।
ਇਸੇ ਖੁਦਾ ਬਚਾਏ।
ਮਨ ਲੋਭੀ, ਮਨ ਲਾਲਚੀ, ਮਨ ਚੰਚਲ, ਮਨ ਚੋਰ,
ਮਨ ਲਾਲਚੀ, ਆਹਾ। ਮਨ ਚੋਰ।
ਮਨ ਦੇ ਮਗਰ ਨਾ ਲੱਗੀਏ ਪਲਕ ਪਲਕ ਮਨ ਹੋਰ।
ਪਲਕ ਮਨ ਹੋਰ।
ਇਹ ਮਨ ਦੀ ਅਵਸਥਾ ਹੈ, ਮਿੰਟ ਵਿੱਚ ਪੁੰਨੀ, ਆਹੋ, ਤੇ ਮਿੰਟ ਵਿੱਚ ਪਾਪੀ ਬਣ ਜਾਂਦਾ।
ਸੱਚ ਹੈ।